ਯਾਰ, ਘੋੜੇ ਰੱਖਣ ਨਾਲ ਨਾ ਜਿਹੜੀ ਜਾਣਕਾਰੀ ਵੱਧਦੀ ਆ ਬੰਦੇ ਦੀ, ਚਾਰ ਲੋਕਾਂ 'ਚ ਜਿਹੜੀ ਪਛਾਣ ਬਣਦੀ ਆ, ਕਈ ਪਿੰਡਾਂ ਤੱਕ ਹੀ ਨਾਮ ਬਣ ਜਾਂਦਾ ਬੰਦਿਆਂ ਦਾ ਯਾਰ। ਹੁਣ ਜਾਈਦਾ ਜਿਵੇਂ ਘੋੜਿਆਂ ਦੀ ਵੀਡੀਓ ਸ਼ੂਟ ਕਰਨ ਤਾਂ ਪੁੱਛੀਦਾ ਵੀ ਫਲਾਣੇ ਸਿੰਘ ਦਾ ਘਰ ਦੱਸ ਦਿਓ ਵੀ ਕਿੱਥੇ ਜੇ ਘੋੜਿਆਂ ਵਾਲੇ ਆ। ਉਹ ਪੂਰਾ ਐਡਰੈਸ ਬਈ ਐਂ ਸਮਝਾਉਂਦੇ ਆ ਨਾ ਬਈ ਵਾਕਈ ਵੀ ਹਰੇਕ ਪਿੰਡ ਦੇ ਵਿੱਚ ਘੋੜੇ ਵਾਲੇ ਨੂੰ ਤਾਂ ਹਰ ਕੋਈ ਜਾਣਦਾ ਹੀ ਹੁੰਦਾ। ਤਾਂ ਚਾਰ ਕੁ ਲਾਈਨਾਂ ਮੈਂ ਘੋੜਿਆਂ ਬਾਰੇ ਲਿਖੀਆਂ, ਪਸੰਦ ਆਈਆਂ ਤਾਂ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਖੁਸ਼ੀਆਂ ਦੇ ਮੇਲੇ ਲੱਗ ਜਾਂਦੇ ਜਿਸ ਘਰ ਵਿੱਚ ਕਦਮ ਟਿਕਾਏ ਘੋੜਾ, ਆਮ ਬੰਦੇ ਤੋਂ ਖਾਸ ਬਣਾ ਦਿੰਦਾ, ਹਜ਼ਾਰਾਂ ਲੋਕਾਂ ਵਿੱਚ ਪਹਿਚਾਣ ਬਣਾਏ ਘੋੜਾ। ਸ਼ੌਂਕ ਵੱਖਰਾ ਨਸ਼ਿਆਂ ਤੋਂ ਦੂਰ ਕੋਹਾਂ, ਨਸ਼ਾ ਵੱਖਰਾ ਹੀ ਆਪਣਾ ਚੜ੍ਹਾਏ ਘੋੜਾ। ਜਿਵੇਂ ਆਪਾਂ ਸੁਣਦੇ ਨਹੀਂ ਵੀ ਨਸ਼ਿਆਂ ਤੋਂ ਦੂਰ ਹੋ ਜਾਂਦਾ ਬੰਦਾ ਇਹ ਤੇ ਘੋੜੇ ਦੀ ਮਸਤੀ 'ਚ ਹੀ ਰਹਿੰਦਾ, ਇਹਦਾ ਆਪਦਾ ਹੀ ਨਸ਼ਾ ਹੈ ਬਾਈ। ਇੱਕ ਕਸਰਤ, ਦੂਜਾ ਸ਼ੌਂਕ ਦੇ ਤੰਦ। ਇਹ ਕਸਰਤ ਵੀ ਹੁੰਦੀ ਹੈ ਘੋੜਸਵਾਰੀ ਜਦੋਂ ਕਰਦੇ ਆ, ਤਾਂ ਸ਼ੌਂਕ ਦਾ ਤੁਹਾਨੂੰ ਪਤਾ ਹੈ ਹੀ ਹੈ। ਰੀਝਾਂ ਦਿਲ ਦੀਆਂ ਸਭ ਪੁਗਾਏ ਘੋੜਾ, ਕਮੀ ਨਾ ਰਹਿਣ ਦਿੰਦਾ ਉਸ ਘਰ ਵਿੱਚ ਧਨ ਦੀ, ਜਿਸ ਘਰ ਦਾ ਮੈਂਬਰ ਬਣ ਜਾਏ ਘੋੜਾ। ਤਾਂ ਬਈ ਜਦੋਂ ਘੋੜਾ ਮਸ਼ਹੂਰ ਹੋ ਜਾਂਦਾ ਤਾਂ ਫਿਰ 30-35 ਹਜ਼ਾਰ ਤਾਂ ਫੀਸ ਹੀ ਹੈ ਮੀਟਿੰਗ ਚਾਰਜਿਸ ਦੀ, ਬਾਕੀ ਉਹਦੇ ਬੱਚੇ ਵਿਕਦੇ ਆ, ਤਾਂ ਬਹੁਤ ਵੱਡੀ ਕਮਾਈ ਦਾ ਸਾਧਨ ਵੀ ਆ। ਤੇ ਜੇ ਘੋੜੀ ਆ ਤਾਂ ਘੋੜੀ ਦੇ ਬੱਚਾ ਜੇ ਚੰਗਾ ਆ ਜੇ ਤਾਂ ਬਈ ਉਹ ਵੀ ਬਹੁਤ ਮੋਟੀ ਕਮਾਈ ਕਰਾਉਂਦਾ। ਤਾਂ ਇਸ ਲਈ ਵੀ ਧਨ ਦੀ ਕਮੀ ਵੀ ਨਹੀਂ ਰਹਿਣ ਦਿੰਦਾ। ਕਸਰਤ ਤਾਂ ਘੋੜਸਵਾਰੀ ਨਾਲ ਵੈਸੇ ਵੀ ਤੁਸੀਂ ਸਾਰਾ ਦਿਨ ਇਸ ਦੇ ਜਦੋਂ ਮਿਹਨਤਾਂ ਕਰਦੇ ਹੋ ਇਹਨਾਂ ਨੂੰ ਜਦੋਂ ਸਿਹਤਮੰਦ ਰੱਖਣ ਲਈ ਰੋਜ਼ ਦੀਆਂ, ਤਾਂ ਉਹ ਤੁਹਾਨੂੰ ਸਿਹਤਮੰਦ ਵੀ ਰੱਖਦਾ। ਤਾਂ ਬਹੁਤ ਫਾਇਦੇ ਆ ਘੋੜੇ ਰੱਖਣ ਦੇ। ਸ਼ੌਂਕ ਤਾਂ ਹੈ ਹੀ ਇਹਦਾ, ਇਹਦੇ ਵਰਗਾ ਸ਼ੌਂਕ ਹੈ ਨਹੀਂ ਬਈ ਦੁਨੀਆ ਤੇ। ਤਾਂ ਅੱਜ ਦੀ ਵੀਡੀਓ ਤਾਂ ਆਪਾਂ ਸਾਰਾ ਇਹਨਾਂ ਦਾ ਪਰਿਵਾਰ ਹੋਊਗਾ, ਸਮਾਗ ਵਾਲੇ ਜਿਹੜੀ ਕੱਲ੍ਹ ਆਪਾਂ ਵੀਡੀਓ ਪਾਈ ਸੀ, ਤੇ ਬਾਪੂ ਜੀ ਵੀ ਹੋਣਗੇ ਇਹਨਾਂ ਦੇ ਜਿਹੜੇ ਮੇਨ ਹੈੱਡ ਹੈ ਫੈਮਿਲੀ ਦੇ, ਉਹ ਸਾਰਿਆਂ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਫਿਰ ਇਹ ਦੱਸਣਗੇ। ਆਹ ਵੀਰ ਨੇ ਬੜੇ ਐਕਸਪੀਰੀਅੰਸ ਸ਼ੇਅਰ ਕੀਤੇ ਵੀ ਕਿਵੇਂ ਇਹਨੂੰ ਘੋੜਸਵਾਰੀ ਦਾ ਸ਼ੌਂਕ ਪਿਆ। ਤੇ ਇਹ ਘੋੜੀ ਆਪਾਂ ਕੱਲ੍ਹ ਦਿਖਾਈ ਸੀ ਤੁਹਾਨੂੰ ਵੀਡੀਓ ਦੇ ਵਿੱਚ, ਇਹਦੇ ਬਾਰੇ ਤਾਂ ਕੱਲ੍ਹ ਚਰਚਾ ਹੋ ਗਈ ਹੈ। ਤੇ ਬਾਕੀ ਅੱਜ ਦੀ ਵੀਡੀਓ ਪੂਰੀ ਇਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਡਿਸਕਸ ਕਰੂਗੀ ਆਪਣੇ ਨਾਲ। ਬਾਈ ਹਰਦੀਪ ਨੇ ਅੱਜ ਕੱਲ੍ਹ ਦੀ ਖੇਤੀ ਵੱਲ ਵੀ ਪੂਰਾ ਕਦਮ ਚੁੱਕਿਆ ਬਈ। ਆਹ ਦੇਖੋ, ਮਾਡਰਨ ਖੇਤੀ ਸ਼ੁਰੂ ਕਰਤੀ ਹੈ, ਪੋਲੀ ਹਾਊਸ ਲਗਾ ਕੇ ਬੇਰ ਉੱਤੇ ਜਿਵੇਂ ਆਪਾਂ ਚਾਈਨੀਜ਼ ਖੀਰੇ ਵਗੈਰਾ ਉਗਾਉਂਦੇ ਆ। ਆਹ ਅਜੋਲਾ ਦੀ ਖੇਤੀ ਹੈ ਨਾਲ ਇਹ ਵੀ ਕਰ ਰੱਖੀ, ਅੱਜ ਕੱਲ੍ਹ ਵਾਹਵਾ ਮਸ਼ਹੂਰ ਹੈ। ਵੀਡੀਓ ਹੋਰ ਦੇਖ ਲਿਓ ਵੀ ਬਹੁਤ ਪਿਆ ਅਜੋਲਾ ਤੇ। ਪਰ ਚੰਗਾ ਹੈ ਯਾਰ, ਸਿਫਤ ਕਰਨੀ ਬਣਦੀ ਹੈ। ਤੇ ਨਾਲ ਆ ਗੰਡੋਆ ਖਾਦ ਦਾ ਵੀ ਕਰ ਰੱਖਿਆ। ਇਹ ਬਈ ਸਿਫਤ ਕਰਨੀ ਬਣਦੀ ਹੈ, ਅੱਜ ਕੱਲ੍ਹ ਦੇ ਮਾਡਰਨ ਯੁੱਗ 'ਚ ਔਰਗੈਨਿਕ ਖੇਤੀ ਦਾ ਬਹੁਤ ਯੂਜ਼ ਹੋਣ ਲੱਗਿਆ, ਬਹੁਤ ਵਧੀਆ ਔਰਗੈਨਿਕ ਬਿਨਾਂ ਕੀਟਨਾਸ਼ਕ ਦੇ ਜਿਹੜੇ ਪ੍ਰੋਡਕਟ ਆਉਂਦੇ ਆ, ਤਾਂ ਅਗਾਂਹ ਵਧੂ ਕਿਸਾਨ ਦੀ ਨਿਸ਼ਾਨੀ ਹੈ ਇਹ।
ਅੱਛਾ, ਤੇ ਬਾਈ ਹਰਦੀਪ, ਦੋ ਘੋੜੀਆਂ ਆ ਹੈਗੀਆਂ ਤੁਹਾਡੇ ਕੋਲ ਹੋਰ, ਹੈਂ?
ਹਾਂਜੀ, ਹਾਂਜੀ।
ਤੇ ਜਿਹੜੀ ਨਾਲ ਖੜੀ ਹੈ ਤੁਹਾਡੇ
ਇਹ ਮੇਰੇ ਭਤੀਜੇ ਦੀ ਆ।
ਘੋੜੀ? ਅੱਛਾ, ਕੀ ਇਸ ਦੇ ਬਾਰੇ ਦੱਸੋ ਥੋੜਾ ਬਹੁਤ ਇਹਦਾ।
ਹਾਂਜੀ।
ਇਹ ਨੀਲੀ ਚੰਬੀ ਹੈ ਜੀ, ਇਹਦੇ ਮਗਰੋਂ ਵਛੇਰੀ ਹੈ ਜੀ 40 ਦਿਨਾਂ ਦੀ। ਉਹ ਹੈਗੀ ਹੈ ਜੀ ਗੁਲਜ਼ਾਰ ਲੈਣ ਦੀ, ਭਾਗ ਵਾਲੇ ਵੱਡੇ ਘੋੜੇ ਦੀ ਪੋਤੀ ਹੈ ਜੀ ਉਹ।
ਅੱਛਾ, ਕੱਦ ਹੀ ਬੜਾ ਚੰਗਾ ਬਸ਼ੇਰੀ ਦਾ ਲੱਗਦਾ, ਚੰਗੀ ਘੋੜੀ ਬਣੂ ਵੱਡੀ।
ਹਾਂਜੀ, ਬਹੁਤ ਲੰਬੀ ਵਛੇਰੀ ਹੈ ਜੀ ਉਹ।
ਲੈ ਕੇ ਆਓ ਬਸ਼ੇਰੀ ਨੂੰ, ਅੱਗੇ ਲਈਓ।
ਚੱਲ ਲਿਆ ਮੈਨੂੰ ਫੜ ਜਾ ਇੱਥੇ ਤੂੰ ਫੇਰ ਲੈਣੇ ਇੱਕ ਆ ਜਾਂਦੀ ਕੋਲੇ।
ਕਿੰਨੇ ਸਾਲ ਦੀ ਹੈ ਘੋੜੀ ਇਹ?
ਇਹ ਘੋੜੀ 7 ਸਾਲ ਦੀ ਹੈ ਜੀ।
ਰਾਈਡ ਹੀ ਬੜਾ ਸੋਹਣਾ ਕਰਾਂਦੀ ਆ ਹਨਾ।
ਹਾਂਜੀ, ਰਾਈਡਿੰਗ ਦੀ ਬਹੁਤ ਪਾਸ ਹੈ ਜੀ।
ਆ ਸਾਨੂੰ ਪਾ ਲੈਂਦੇ।
ਨੁਕਰੇ ਦੀ ਬੱਚੀ ਹੈ ਘੋੜੀ ਫਿਰ?
ਹਾਂਜੀ, ਨੁਗਰੇ ਦੀ।
ਕਿਹੜੀ ਲਾਈਨ ਦੀ ਹੈ ਇਹ?
ਘੋੜੀ ਆਪ ਜੀ?
ਹਾਂ।
ਘੋੜੀ ਅਨਨੋਨ ਹੈ ਜੀ।
ਅੱਛਾ, ਕੱਦ ਘੜ ਵਾਹਵਾ ਲੱਗਦਾ ਘੋੜੀ ਦਾ।
ਹਾਂਜੀ। ਹਾਂਜੀ, ਕੱਦ 60 ਇੰਚ ਹੈ ਜੀ ਇਹਦਾ।
ਰਾਜੀ ਕਰ ਰੱਖੀ ਹੈ ਨਾ ਚੰਗੀ।
ਹਾਂਜੀ, ਰਾਜੀ ਬਹੁਤ ਹੈ ਜੀ। ਦੁਬਾਰਾ ਫੇਰ ਮੈਟ ਆਈ ਇਹ ਪ੍ਰਿੰਸ ਡੋਡਾ ਦੇ ਬੱਚੇ ਤੋਂ ਜੀ, ਜਿਹੜਾ ਕਿ ਹਾਂਜੀ ਰਨ ਵਿਜੇ ਤੋਂ ਜੀ,
ਅੱਛਾ, ਪ੍ਰਿੰਸ ਡੋੜ ਵਾਲੇ ਦੇ ਬੱਚੇ ਤੋਂ, ਠੀਕ ਹੈ। ਅੱਛਾ, ਜਿਹੜਾ ਲੱਖੇ ਸਮਾਜੀ ਬਾਈ ਕੋਲ ਆਪਣੇ ਥਰਾਜ ਵਾਲੇ।
ਲੱਖਾ ਸਮਾਜੀ ਜੀ ਕੋਲੇ ਜੀ। ਹਾਂਜੀ, ਤੇ ਆਹ ਜੀ ਮਾਰਵਾੜੀ ਹੈ ਜੀ, ਤੇਲੀਆ ਕਮੈਦ। ਇਹਦੇ ਸੂਣ 'ਚ ਜੀ 20 ਤੋਂ 25 ਦਿਨ ਰਹਿੰਦੇ ਆ ਜੀ।
ਇਹ ਮਾਰਵਾੜੀ ਘੋੜੀ ਆ ਗਈ, ਕੰਨਾਂ ਦੀ ਪੂਰੀ ਸ਼ੌਕੀਨ ਹੈ।
ਹਾਂਜੀ। ਹਾਂਜੀ, ਬੱਚੀ ਆ ਜੀ ਹਜੇ।
ਅੱਛਾ, ਬਸ਼ੇਰੀ ਹਜੇ ਹੈ, ਗੱਭਣ ਹੈ ਪਰ ਗੱਭਣ ਹੀ ਲਈ ਸੀ ਤੁਸੀਂ ਇਹ ਫਿਰ?
ਹਾਂਜੀ, ਵਛੇਰੀ ਆ ਜੀ, ਗੱਭਣ ਆ ਜੀ। ਤੇ ਗੱਭਣ ਹੀ ਲਈ ਸੀਗੀ ਆਪਾਂ।
ਠੀਕ ਹੈ,
ਤੇ ਇਹ ਅਲੀਸ਼ਾਨ ਦੇ ਬੱਚੇ ਤੋਂ ਡਾਇਰੈਕਟ ਗੱਭਣ ਆ ਜੀ।
ਅਲੀਸ਼ਾਨ ਲਾਈਨ ਦੇ ਬੱਚੇ ਤੋਂ ਗੱਭਣ ਹੈ।
ਹਾਂਜੀ, ਉਹ ਬੱਚਾ ਹੁਣ ਮਹਾਰਾਸ਼ਟਰ ਚਲਾ ਗਿਆ ਜੀ। ਤੇ ਉਸ ਤੋਂ ਇਹ ਘੋੜੀਆਂ 2-3 ਮੇਟ ਹੋਈਆਂ ਸੀਗੀਆਂ ਜੀ। ਤੇ ਇਹ ਉਸ ਘੋੜੀ ਚੋਂ ਆ ਜੀ।
ਯਾਰ ਚੰਗੀ ਸੰਭਾਲ ਕਰਦੇ ਰੱਖਦੇ ਹੋ, ਪੂਰੀਆਂ ਰਾਜੀ ਕਰ ਰੱਖੀਆਂ ਜਿਵੇਂ ਹਨਾ।
ਹਾਂਜੀ, ਇਹਨਾਂ ਤੇ ਆ ਜੀ ਸਾਰੀ ਦਿਹਾੜੀ। ਹਾਂਜੀ, ਪੜ੍ਹਦੇ ਆ ਜੀ ਮੈਂ ਤੇ ਮੇਰਾ ਛੋਟਾ ਭਰਾ ਜੀ, ਅਸੀਂ ਇਹਨਾਂ ਤੇ ਹੁੰਦੇ ਜੀ ਸਾਰਾ ਦਿਨ।
ਹਾਂ। ਅੱਛਾ,
ਸਾਨੂੰ ਹੋਰ ਅਸੀਂ ਖੇਡਣ ਕੁੱਦਣ ਕਿਤੇ ਨਹੀਂ ਜਾਣਾ ਜੀ, ਸਾਰੀ ਦਿਹਾੜੀ ਅਸੀਂ ਇਹਨਾਂ ਦੀ ਸੰਭਾਲ ਹੀ ਕਰਨੀ ਹੈ।
ਚੰਗੀ ਗੱਲ ਹੈ ਬਾਈ, ਹੋਰ ਮਾੜੇ ਕੰਮਾਂ ਤੋਂ ਬਚਿਆ ਰਹਿੰਦਾ ਬੰਦਾ।
ਹਾਂਜੀ, ਹੋਰ ਵੀ ਜਿਹੜੇ ਰਿਸ਼ਤੇਦਾਰ ਆ, ਮਤਲਬ ਜਿਨ੍ਹਾਂ ਦੇ ਹੁਣ ਛੁੱਟੀਆਂ ਹੋ ਜਾਣਗੀਆਂ, ਸਾਰੇ ਇੱਥੇ ਆਉਣਗੇ ਜੀ, ਜਿਨ੍ਹਾਂ ਜਿਨ੍ਹਾਂ ਨੂੰ ਸ਼ੌਂਕ ਆ ਮਤਲਬ।
ਅੱਛਾ, ਸਵਾਰੀ ਕਰਦੇ ਆ ਸਾਰੇ ਹੈਂ।
ਹਾਂਜੀ, ਸਾਰੇ ਸਵਾਰੀ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ।
ਹਾਂਜੀ।
ਇਹ ਸੀਟ ਦੂਜੀ ਰੱਖੀ ਹੋਈ ਹੈ ਨਾ ਇਸ ਤੇ, ਇੰਗਲਿਸ਼ ਸੀਟ ਹੈ ਨਾ ਇਹ?
ਹਾਂਜੀ, ਇੰਗਲਿਸ਼ ਸੀਟ ਹੈ ਜੀ।
ਕਿੰਨੇ ਕੁ ਦੀ ਆਈ ਸੀ, ਕਿੱਥੋਂ ਮੰਗਾਈ ਸੀ ਇਹ?
ਇਹ ਜੀ ਆਪਾਂ ਮੁਕਤਸਰ ਮੰਡੀ ਤੋਂ ਲਈ ਸੀ, 5500 ਦੀ ਆਈ ਸੀਗੀ।
ਸੀਟਾਂ ਦੀ ਵੀ ਬੜਾ ਅੱਜ ਕੱਲ ਟ੍ਰੈਂਡ ਚੱਲ ਰਿਹਾ, ਕਈ ਪਾਕਿਸਤਾਨੀ ਕਾਠੀਆਂ ਯੂਜ਼ ਕਰਦੇ ਆ।
ਹਾਂਜੀ, ਸੀਟ ਕਾਠੀ, ਕਿਉਂਕਿ ਸਾਨੂੰ ਸ਼ੌਂਕ ਹੈ ਜੀ, ਅਸੀਂ ਚੜ੍ਹਦੇ ਹਾਂ ਜੀ। ਹਾਂ, ਪਾਕਿਸਤਾਨੀ ਜੀ ਸ਼ੋਅ ਵਾਸਤੇ ਹੁੰਦੀ, ਅਸੀਂ ਇਸ ਲਈ ਨਹੀਂ ਵਰਤਦੇ ਜੀ। ਤੇ ਸਾਨੂੰ ਰਾਈਡਿੰਗ ਦਾ ਸ਼ੌਂਕ ਹੈ, ਇਸ ਲਈ ਅਸੀਂ ਰਾਈਡਿੰਗ ਵਾਸਤੇ ਕਾਠੀ ਲਿਆਉਣੇ।
ਅੱਛਾ।
ਹਾਂਜੀ, ਇਹ ਮੇਰੇ ਨਾਨਾ ਜੀ ਤੋਂ ਮੈਨੂੰ ਸ਼ੌਂਕ ਪਿਆ ਸੀਗਾ ਜੀ।
ਅੱਛਾ,
ਤੇ ਉਹ ਬਹੁਤ ਘੋੜੀਆਂ ਰੱਖਦੇ ਸੀਗੇ।
ਨਾਨਕੇ ਸਾਈਡ ਹੈ।
ਹਾਂਜੀ, ਤੇ 2003 'ਚ ਮੇਰਾ ਜਨਮ ਹੋਇਆ ਜੀ, ਉਦੋਂ ਉਹਨਾਂ ਨੇ ਘੋੜੀਆਂ ਰੱਖਣੀਆਂ ਛੱਡਤੀਆਂ ਜੀ। ਤੇ ਮੈਨੂੰ ਬਸ ਉੱਥੋਂ ਹੀ ਸ਼ੌਂਕ ਸੀਗਾ ਜੀ ਵੀ ਮੈਂ ਘੋੜੀਆਂ ਹੀ ਲਿਆਉਣੀਆਂ ਜੀ। ਤੇ ਪਹਿਲੀ ਘੋੜੀ ਮੇਰੇ ਨਾਨਾ ਜੀ ਨੇ ਮੈਨੂੰ ਦਵਾਈ ਸੀਗੀ, ਮਾਰਵਾੜੀ ਘੋੜੀ।
ਅੱਛਾ।
ਤੇ ਉਦੋਂ ਬਾਅਦ ਮੈਨੂੰ ਸ਼ੌਂਕ ਪੈ ਗਿਆ। ਬਾਕੀ ਮੇਰੇ ਪੜਦਾਦਾ ਜੀ ਰੱਖਦੇ ਸੀਗੇ ਜੀ, ਤੇ ਮੇਰੇ ਦਾਦਾ ਜੀ ਨੇ ਨਹੀਂ ਰੱਖੀ, ਉਦੋਂ ਬਾਅਦ ਜੀ ਅਸੀਂ ਰੱਖਣ ਲੱਗ ਗਏ।
ਚਲ ਦਾਦਾ ਜੀ ਨੇ ਰੱਖ ਲਈਆਂ ਹੁਣ ਫਿਰ ਨਾਲ ਹੀ ਹੈਗੇ ਹੁਣ ਕਿਹੜਾ।
ਹਾਂਜੀ, ਦਾਦਾ ਜੀ ਨੂੰ ਸ਼ੌਂਕ ਬਹੁਤ ਸੀਗਾ ਜੀ, ਵਾਹੀ ਵੂਹੀ ਦੇ ਕਰਕੇ ਜੀ ਇਹਨਾਂ ਤੋਂ ਨਹੀਂ ਰੱਖੀਆਂ ਗਈਆਂ, ਸ਼ੌਂਕ ਨਹੀਂ ਪੁਗਾਇਆ ਗਿਆ, ਪਰ ਇਹਨਾਂ ਦਾ ਸ਼ੌਂਕ ਹੁਣ ਅਸੀਂ ਪੂਰੇ ਕਰ ਰਹੇ ਹਾਂ ਜੀ।
ਹਾਂ, ਚੰਗੀ ਗੱਲ ਹੈ।
ਇੱਕ ਮੇਰੇ ਤੋਂ ਵੱਡਾ ਮੇਰਾ ਭਰਾ ਜੀ, ਉਹ ਫੋਰਨ ਗਿਆ ਹੋਇਆ ਜੀ। ਉਹ ਨਹੀਂ, ਇਹ ਹੁਣ ਨਹੀਂ ਕਰਦੇ ਜੀ।
ਸਵਾਰੀ ਕਰਦੇ ਦਾਦਾ ਜੀ ਵੀ ਫਿਰ ਹੁਣ? ਅੱਛਾ,
ਉਹ ਫੋਰਨ ਗਿਆ ਜੀ, ਉਹ ਸਾਡੀ ਬਹੁਤ ਹੈਲਪ ਕਰਦਾ ਜੀ। ਜਦੋਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ, ਅਸੀਂ ਘਰੋਂ ਜ਼ਿਆਦਾਤਰ ਪੈਸਾ ਨਹੀਂ ਲੈਂਦੇ ਜੀ। ਅਸੀਂ ਫੀਡ ਫੂਡ ਦਾ ਜਿਵੇਂ ਵੀ ਸਾਡਾ ਹੁੰਦਾ ਤਾਂ ਸਾਡੀ ਹੈਲਪ ਕਰ ਦਿੰਦਾ ਜੀ। ਅਸੀਂ ਇਹਨਾਂ ਤੋਂ ਕਮਾ ਕੇ ਇਹਨਾਂ 'ਚ ਹੀ ਲਾ ਦਿੰਦੇ ਹਾਂ ਜੀ। ਸਭ ਤੋਂ ਪਹਿਲਾਂ ਸ਼ਡਿਊਲ ਸਾਡਾ ਇਹਨਾਂ ਵੱਲ ਨਹੀਂ ਹੁੰਦਾ ਜੀ। ਅਸੀਂ ਉਦੋਂ ਬਾਅਦ ਆਪਦਾ ਖਾਣਾ ਪੀਣਾ ਕਰਨਾ, ਪਹਿਲਾਂ ਇਹਨਾਂ ਨੂੰ ਖਾਣਾ ਪੀਣਾ ਪਾ ਕੇ, ਇਹਨਾਂ ਦੇ ਖੁਰਕ ਬੁਰਸ਼ ਕਰਕੇ ਸਾਰਾ ਕੁਛ ਹੀ, ਉਦੋਂ ਬਾਅਦ ਹੀ ਅਸੀਂ ਕਿਸੇ ਕੰਮ ਨੂੰ ਲੱਗਦੇ ਜੀ।
ਕਿੰਨਾ ਚਿਰ ਹੋ ਗਿਆ ਹੁਣ ਫਿਰ ਘੋੜੀਆਂ ਰੱਖਦਿਆਂ ਨੂੰ?
ਘੋੜੀਆਂ ਰੱਖਦੇ ਸਭ ਤੋਂ ਪਹਿਲਾਂ ਜੀ ਮੈਂ 2016 'ਚ ਘੋੜੀ ਲਈ ਸੀਗੀ। ਉਦੋਂ ਮੇਰੀ ਉਮਰ ਮੈਨੂੰ ਲੱਗਦਾ ਕਰੀਬ 12 ਕੁ ਸਾਲ ਦੀ ਸੀਗੀ ਤੇ ਮੈਨੂੰ ਹੁਣ ਮੇਰੀ ਕਰੀਬ 19 ਸਾਲ ਦੀ ਉਮਰ ਆ, 8 ਸਾਲ।
ਕਰੀਬ 8 ਸਾਲ ਹੋ ਗਏ ਆ ਹੁਣ।
ਹਾਂਜੀ, 8 ਸਾਲ ਹੋ ਗਏ। ਸਭ ਤੋਂ ਪਹਿਲਾਂ ਮੇਰੇ ਨਾਨਾ ਜੀ ਨੇ, ਸਰਦਾਰ ਮੋਹਕਮ ਸਿੰਘ ਨੇ, ਪਿੰਡ ਗੁਰਸਰ ਤੋਂ, ਉਹਨਾਂ ਨੇ ਮੈਨੂੰ ਘੋੜੀ ਦਵਾਈ ਸੀਗੀ। ਉਸ ਤੋਂ ਬਾਅਦ ਹੀ ਮੈਨੂੰ ਸ਼ੌਂਕ ਪੈ ਗਿਆ। ਉਸ ਤੋਂ ਬਾਅਦ ਅਸੀਂ ਘੋੜੀ ਨਹੀਂ ਕੱਢੀ ਜੀ। ਉਸ ਤੋਂ ਬਾਅਦ ਇਹ ਵੱਧਦੀਆਂ ਵੱਧਦੀਆਂ ਅੱਜ ਜੀ ਪੰਜ ਜਾਨਵਰ ਹੋ ਗਏ ਸਾਡੇ ਕੋਲ।
ਨਾਨੇ ਨੇ ਆ ਕੇ ਫਿਰ ਦੇਖਿਆ ਫਿਰ ਨਾਨਾ ਜੀ ਨੇ?
ਨਾਨਾ ਜੀ ਦੀ ਮੇਰੇ 2019 'ਚ ਡੈਥ ਹੋ ਗਈ ਸੀਗੀ।
ਅੱਛਾ।
ਹਾਂਜੀ।
ਪਰ 2016 'ਚ ਤੁਸੀਂ ਸ਼ੁਰੂ ਕੀਤਾ ਸੀ ਇੱਥੋਂ?
ਹਾਂਜੀ, 2016 ਚ। ਉਦੋਂ ਆਉਂਦੇ ਹੁੰਦੇ ਸੀਗੇ ਜੀ। ਬਾਕੀ ਉਹਨਾਂ ਦਾ ਸ਼ੌਂਕ ਬਹੁਤ ਸੀ, ਉਹ ਮਰਦੇ ਦਮ ਤੱਕ ਸਵਾਰੀ ਕਰਦੇ ਰਹੇ ਜੀ।
ਹੁਣ ਵੀ ਫਿਰ ਅੱਗੇ ਹੈ ਉਹਨਾਂ ਘਰ ਘੋੜੀਆਂ?
ਹੁਣ ਹੈ ਨਹੀਂ ਗੇ ਜੀ, ਕਿਉਂਕਿ ਇਹ ਮੇਰੇ ਮਾਮਾ ਜੀ ਇੱਕ ਹੀ ਹੈ ਜੀ ਤੇ ਉਹਨਾਂ ਦੇ ਵੀ ਇੱਕ ਹੀ ਬੇਟਾ ਜੀ, ਪਰ ਉਹਨਾਂ ਨੂੰ ਸ਼ੌਂਕ ਬਹੁਤ ਆ।
ਅੱਛਾ।
ਹੁਣ ਮਤਲਬ ਹਜੇ ਪੜ੍ਹਾਈ ਕਰ ਰਿਹਾ ਬਾਹਰ ਚੰਡੀਗੜ੍ਹ ਰਹਿ ਕੇ। ਉਹਨਾਂ ਦਾ ਹੁਣ
ਹੂੰ।
ਭਲਵਾਨੀ ਵੀ ਕਰਦਾ ਨਾਲ ਨਾਲ।
ਹੈਗਾ ਜੀ ਉਹਨਾਂ ਦਾ ਵੀ ਸਕੀਮ ਵੀ ਉਹਨਾਂ ਦੇ ਵੀ ਨਾਲ ਉਹਨਾਂ ਨੇ ਸਟੱਡ ਸਰਵਿਸ ਕਰਨੀ ਹੈ ਜੀ, ਖੋਲ੍ਹਣਗੇ ਜੀ ਸਾਡਾ ਤਾਂ।
ਓਕੇ। ਚਲੋ ਜੀ, ਬਹੁਤ ਚੰਗਾ ਸ਼ੌਂਕ ਹੈ, ਤੁਸੀਂ ਰੈਗੂਲਰ ਇਸ ਕੰਮ ਨਾਲ ਜੁੜੇ ਰਹੋ।
ਹਾਂਜੀ।
ਰਾਈਡਿੰਗ ਫਿਰ ਕਿੰਨੇ ਕਿਲੋਮੀਟਰ ਤੱਕ ਮੈਕਸਿਮਮ ਕੀਤੀ ਆ?
ਰਾਈਡਿੰਗ ਤਾਂ ਸਾਡਾ ਮੈਕਸੀਮਮ ਜੀ ਮੈਂ 25 ਕਿਲੋਮੀਟਰ ਤੱਕ ਰਾਈਡ ਕੀਤੀ ਵੀ ਹੈ ਜੀ ਘੋੜੀ।
25 ਕਿਲੋਮੀਟਰ ਤੱਕ?
ਹਾਂਜੀ।
ਕਿੱਥੋਂ ਤੋਂ ਕਿੱਥੋਂ ਤੱਕ?
ਮੈਂ ਜੀ ਉੱਥੇ ਰਾਜਸਥਾਨ 'ਚ ਕੀਤੀ ਵੀ ਹੈ ਜੀ, ਸਾਡੇ ਪਿੰਡ ਤੋਂ ਲੈ ਕੇ ਮਤਲਬ ਜਿਹੜਾ ਸਾਡਾ ਨਾ ਕਰੀਬੀ ਸ਼ਹਿਰ ਸੀਗਾ ਜੀ 25 ਕਿਲੋਮੀਟਰ, ਉੱਥੋਂ ਤੱਕ ਮੈਂ ਮਤਲਬ ਵੀ ਉਹਦੇ ਅੱਧ ਤੋਂ ਮੈਂ ਅੱਧ ਤੱਕ ਰਾਈਡਿੰਗ ਕੀਤੀ ਵੀ ਹੈ। ਆਉਣ ਜਾਣ ਮਤਲਬ 25 ਕਿਲੋਮੀਟਰ ਕੀਤਾ ਹੋਇਆ ਜੀ।
Non stop?
Non stop.
ਬਹੁਤ ਚੰਗੀ ਗੱਲ ਹੈ।
ਹਾਂਜੀ, ਬਾਕੀ ਅਸੀਂ ਆਮ 5 ਤੋਂ 7 ਕਿਲੋਮੀਟਰ ਤਾਂ ਆਮ ਕਰਦੇ ਰਹਿੰਦੇ ਹਾਂ। ਤੇ ਬਾਕੀ ਸਾਡੇ ਕੋਲ ਇੱਕ ਪਹਿਲਾਂ ਘੋੜੀ ਸੀਗੀ, ਉਹ ਬਹੁਤ ਅਰੇਬੀਆ ਚਾਲ ਬਹੁਤ ਸੋਹਣਾ ਤੁਰਦੀ ਸੀਗੀ।
ਹੂੰ।
ਉਹ ਆਪਣੇ ਅੰਕਲ ਜੀ ਲੈ ਗਏ ਸੀ ਆਪਣੇ ਤੋਂ ਤੇ ਇਹਨੇ ਹੀ ਲੈ ਗਏ ਸੀ ਇੱਥੇ, ਤੇ ਉਹ ਘੋੜੀ ਬਹੁਤ ਫਾਸਟ ਸੀ ਰਾਈਡਿੰਗ ਦੀ।
ਅੱਛਾ।
ਉਸ 'ਤੇ ਵੀ ਮੈਂ ਇੱਥੇ ਘੱਟੋ ਘੱਟ 15 ਤੋਂ 20 ਕਿਲੋਮੀਟਰ ਇੱਥੇ ਵੀ ਕਰ ਦਿੰਦਾ ਸੀ। ਮੈਂ ਆਮ ਦੋ ਤਿੰਨ ਪਿੰਡਾਂ 'ਚ ਜਾ ਆਉਂਦਾ ਸੀਗਾ ਜੀ।
ਹੂੰ। ਅਰੇਬੀਆ ਤੁਰਦੀ ਸੀ ਉਹ?
ਹਾਂ, ਅਰੇਬੀਆ ਤੁਰਦੀ ਸੀਗੀ। ਬਾਕੀ ਇਹ ਹੌਲੀ ਚਾਲ ਬਹੁਤ ਸੋਹਣਾ ਤੁਰਦੀ।
ਸਪੀਡ ਚੰਗੀ ਸੀ ਉਹਦੀ ਫਿਰ?
ਹਾਂਜੀ।
ਸਪੀਡ ਕਹਿੰਦੇ ਆ ਵੀ 30 35 ਤੱਕ ਚਲੀ ਜਾਂਦੀ ਆ।
ਹਾਂਜੀ, ਬਹੁਤ ਆਰਾਮ ਨਾਲ ਤੁਰ ਜਾ ਜਾਂਦੀ ਹੈ।
ਹੂੰ। ਸਪੱਟਾ ਵਗੈਰਾ?
ਸਪੱਟਾ ਵੀ ਤੁਰ ਪੈਂਦੀ, ਸਪੱਟਾ ਉਹ ਬਹੁਤ ਸੋਹਣਾ ਤੁਰਦੀ ਹੈ ਜੀ।
ਦੌੜਾਂ ਆਪਣੇ ਇੱਧਰ ਇੰਨੀਆਂ ਜ਼ਿਆਦਾ ਨਹੀਂ ਹੁੰਦੀਆਂ ਪਰ ਹਨਾ, ਹੁਸ਼ਿਆਰਪੁਰ ਵਾਲੇ ਏਰੀਆ 'ਚ ਉੱਧਰ ਕਾਫੀ ਆ।
ਜ਼ਿਆਦਾ ਨਹੀਂ ਹੁੰਦੀਆਂ ਜੀ। ਹਾਂ, ਉੱਧਰ ਸਾਈਡ ਜ਼ਿਆਦਾ ਹੁੰਦੀਆਂ। ਬਾਕੀ ਸ਼ੌਂਕ ਬਹੁਤ ਹੈ ਜੀ, ਰਾਈਡਿੰਗ ਦਾ ਵੀ ਰੋਜ਼ ਸ਼ੌਂਕ ਜ਼ਿਆਦਾ।
ਚੰਗੀ ਗੱਲ ਹੈ, ਰਾਈਡਿੰਗ ਦਾ ਸ਼ੌਕ ਹੋਊਗਾ ਫੇਰ ਹੀ ਰੱਖ ਸਕਦੇ ਹੋ ਤੁਸੀਂ।
ਹਾਂਜੀ, ਆਪਾਂ ਨੂੰ ਸਾਰਾ ਕੁਛ ਮੈਨੇਜ ਕਰਕੇ ਰੱਖਣਾ ਪੈਂਦਾ ਜੀ, ਰਾਈਡਿੰਗ ਪਲੱਸ ਸ਼ੌਂਕ ਪਲੱਸ ਫਿਰ ਦੇਖ ਰੇਖ ਵੀ ਜ਼ਰੂਰੀ ਹੈ ਜੀ।
ਹੂੰ। ਬਿਲਕੁਲ।
ਹਾਂਜੀ।